ਦੇਖ ਲਓ, ਦੇਖ ਲੈਂਦੇ ਯਾਰ, ਦੇਖ ਲੈਂਦੇ ਚੱਕ ਲਾ, ਚੱਕ ਲਾ।
ਮੈਂ ਜਾਣੀ ਦੇ ਵਿੱਚ ਬੰਦ ਕਰਕੇ ਮੈਂ ਜਾਣੀ ਦੀ
ਉਹ ਦੇ ਦੇ, ਉਹ ਦੇ ਚਕਾਓ ਯਾਰ, ਚੱਕ ਚੱਕ ਲੈ, ਚੱਕ ਲੈ।
ਇਹ ਗੀਤੂ ਪੈਸੇ ਦੇ ਦੋ, ਮੁੜ ਕੇ ਫੇਰ ਆਏ ਇਹਨੂੰ ਇਹਦੇ। ਦਸ ਰੁਪਏ ਦੇ
ਬੇਟੀ ਦੇ ਨਾਨਾ ਜੀ ਲੱਗਦਾ ਹੈ।
ਜੀ।
ਇਹ ਵੀ ਨਾਨਾ ਜੀ ਮੇਰਾ ਬ੍ਰਦਰ ਆ।
ਜੀ ਜੀ।
ਤੇ ਇਧਰ ਹੰਸਾ ਇਹ ਅੱਜ ਦੇ ਤੁਸੀਂ ਵੀ ਇੱਥੇ ਹਾਜ਼ਰ ਆ।
ਜੀ।
ਸਕੂਲ ਦੀ ਮੈਨੇਜਮੈਂਟ ਦਾ ਕੋਈ ਵੀ ਬੰਦਾ ਔਰ ਕੋਈ ਵੀ ਸਟਾਫ ਜਾਂ ਈਵਨ ਕਿ ਪੀਐਨ ਤੱਕ ਵੀ ਕੋਈ ਸਾਡੇ ਅੱਜ ਸ਼ਮਸ਼ਾਨ ਘਾਟ 'ਚ ਉਹਨੂੰ ਬੱਚੀ ਨੂੰ ਸ਼ਰਧਾਂਜਲੀ ਦੇਣ ਨਹੀਂ ਆਇਆ। ਤੁਸੀਂ ਆਪ ਦੇਖ ਲਿਓ, ਜੇ ਇੱਥੇ ਆਉਂਦੇ ਆ ਮਰਿਆਂ ਦੇ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈਗਾ। ਠੀਕ ਆ, ਇਹਨਾਂ ਦੀ ਅਣਗਹਿਲੀ ਦੇ ਨਾਲ ਬੱਚਾ, ਉਹ ਵੀ ਇਹਨਾਂ ਦੀ ਸਕੂਲ ਦੀ ਬਾਉਂਡਰੀ ਦੇ ਅੰਦਰ
ਜੀ।
ਐਕਸੀਡੈਂਟ ਵਾਪਰਿਆ ਇਹ school, S D school, S D public school Adampur.
ਜੀ।
ਇਹ ਦੇਖੋ, ਪ੍ਰਸ਼ਾਸਨ ਦੀ ਅਸੀਂ ਅਸੀਂ ਬੇਨਤੀ ਆ ਵੀ ਇਹ ਸਕੂਲ ਤੇ ਪੂਰਾ ਐਕਸ਼ਨ ਲਿਆ ਜਾਵੇ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਇਹਨਾਂ ਨੂੰ ਪਤਾ ਕਿੱਦਾਂ ਲੱਗੂ ਵੀ ਬੱਚੇ ਆ, ਬੱਚੇ ਕੀ ਹੈ। ਦੇਖੋ, ਇੱਥੇ ਆਉਂਦੇ ਸਟਾਫ ਦੇ ਮੈਂਬਰ ਆਉਂਦੇ ਜਾਂ ਨੋਮੀਨੇਟ ਕਰਦੇ, ਲੈ ਵੀ ਤੁਸੀਂ ਟੀਚਰ ਨੂੰ ਭੇਜ ਦਿੰਦੇ, ਕਿਸੇ ਹੋਰ ਨੂੰ ਭੇਜਦੇ, ਸਾਡਾ ਵੀ ਮਨ ਠੰਡਾ ਹੁੰਦਾ ਵੀ ਚਲੋ ਵੀ ਆਏ ਆ। ਇੰਨੀਆਂ ਫੀਸਾਂ ਦਿੱਤੇ, ਇੱਕ ਸੌ ਰੁਪਏ ਦਾ ਉਹਨਾਂ ਕੋਲ ਸ਼ਰਧਾਂਜਲੀ ਦਾ ਕੱਪੜਾ ਨਹੀਂ ਭੇਜ ਹੋਇਆ, ਚਾਦਰ ਨਹੀਂ ਭੇਜ ਹੋਈ।
ਕੀ ਲੱਗਦਾ ਤੁਹਾਨੂੰ, ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ?
ਦੇਖੋ, ਅੱਜ ਸਾਨੂੰ ਕੁਲਵੰਤ ਸਿੰਘ ਡੀਐਸਪੀ ਪੀਸੀਐਸ ਜਿਹੜੇ ਆਪਣੇ, ਉਹਨਾਂ ਨੇ ਸਾਨੂੰ ਦਿੱਤਾ, ਬੜਾ ਕੌਨਫੀਡੈਂਸ ਨਾਲ ਕਿਹਾ ਵੀ ਮੇਰੀ ਬੇਟੀ ਦੇ ਬਰਾਬਰ ਹੈ, ਮੇਰੀ ਬੇਟੀ ਹੈ, ਸੋ ਤੁਸੀਂ ਫਿਕਰ ਨਾ ਕਰੋ, ਸਾਰਿਆਂ ਨੂੰ ਫੜਾਂਗੇ।
ਸਾਰਿਆਂ ਨੂੰ ਫੜਾਂਗੇ।
ਲੇਕਿਨ ਜਿਹੜਾ ਮੌਜੂਦਾ ਐਸਐਚਓ ਆ, ਉਹ ਤਾਂ ਕੱਲ ਵੀ ਸੁੱਤਾ ਸੀ ਤੇ ਅੱਜ ਵੀ ਸੁੱਤਾ ਹੈ। ਪਤਾ ਹੈਂ?
ਸਾਡੇ ਨੂੰ ਸੁੱਤਾ ਹੀ ਆ, ਸਾਡੀ ਕੋਈ ਮਦਦ ਨਹੀਂ।
ਕੋਈ ਮਦਦ ਨਹੀਂ ਕੀਤੀ। ਹੁਣ ਅਸੀਂ ਉਹਨੂੰ ਕੁਝ ਪੁਆਇੰਟ ਅਸੀਂ ਉਹਨੂੰ ਕਿਹਾ ਡੀਐਸਪੀ ਸਾਹਿਬ ਨੂੰ, ਤੇ ਮਗਰੋਂ ਉਹਨੂੰ ਕਹਿੰਦਾ ਕੀ ਕਹਿੰਦੇ ਜੀ ਤੁਸੀਂ? ਮੈਂ ਕਹਿੰਦਾ ਸੁਣਿਆ ਨਹੀਂ। ਡੀ ਜੇ ਡੀਐਸਪੀ ਸਾਹਿਬ ਸੁਣ ਰਹੇ ਆ ਤਾਂ ਤੁਹਾਡੀ ਤੂੰ ਕੋਲ ਨਾਲ ਖੜਾ ਹੈ।
ਕੋਲ ਤੂੰ ਖੜਾ ਹੈ,
ਯਾਨੀ ਕਿ ਇਦਾਂ ਦੇ ਅਫਸਰ ਜਿਹੜੇ ਆ ਲਾਏ ਸਰਕਾਰ ਨੂੰ, ਪਤਾ ਨਹੀਂ ਕੀ ਇਹਨਾਂ ਨੂੰ ਕਿਤੇ ਉੱਤੇ ਇਦਾਂ ਥਾਂ ਤੇ ਸੁੱਟਣ ਜਿੱਥੇ ਪਤਾ ਲੱਗੇ ਵੀ ਇਹ ਨੌਕਰੀ ਕੀ ਹੁੰਦੀ ਹੈ। ਲੱਖਾਂ ਰੁਪਏ ਇਹਨਾਂ ਦੀ ਸੈਲਰੀ ਹੈ।
ਇਹਨਾਂ ਨੇ ਮੈਨੇਜਮੈਂਟ ਤੋਂ ਕੱਲ ਪੈਸੇ ਲਏ, ਪੈਸੇ ਲੈ ਕੇ ਅੱਜ ਸਾਡਾ ਨਹੀਂ ਕਾਰੋਬਾਰ ਕੀਤੀ। ਜੇ ਪਿੰਡ ਦੇ ਲੋਕ ਆ ਮੰਤਰੀ
ਕੀ ਇਸ ਦੀ ਕੋਈ ਵੀਡੀਓ ਜਾਂ ਕੋਈ ਐਵੀਡੈਂਸ ਵੀ ਹੈ ਤੁਹਾਡੇ ਕੋਲ ਜੋ ਇਹ ਪੈਸੇ ਲਏ?
ਕੀ ਇਹ ਜਦ ਮੂੰਹ ਹੀ ਬੰਦ ਹੈ ਤਾਂ ਹੁਣ ਕੀ ਕਹਤਾ? ਸਾਨੂੰ ਤਾਂ ਆਪਣੀ ਕੁੜੀ ਦੇ ਨਾਲ ਸੀ, ਅਸੀਂ ਉਹਦੇ ਐਵੀਡੈਂਸ ਬਣਾਉਣੇ ਸੀ।
ਜਿਵੇਂ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਰਚਾ ਕਰ ਦਿੱਤਾ ਸੀ ਮੌਕੇ ਤੇ ਉਹਨਾਂ ਵੱਲੋਂ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਵੀ ਰਿਟਾਇਰ ਹੋਣ ਵਾਲਾ ਐਸਐਚਓ ਹੈ, ਤਾਂ ਨਹੀਂ ਸਾਡੀ ਸੁਣ ਰਿਹਾ।
ਕਿੱਦਾਂ ਜੀ?
ਜਿਵੇਂ ਕਿ ਉਹਨਾਂ ਨੇ ਦੱਸਿਆ ਸੀ ਕਿ ਪਹਿਲੇ ਉਹਨਾਂ ਦੇ ਵੱਲੋਂ ਮੌਕੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ, ਇਸ ਬਾਰੇ ਤੁਸੀਂ
ਹਾਂਜੀ, ਨਹੀਂ ਕੋਈ ਮਾ ਪਰਚਾ ਪਰਚਾ ਤਾਂ ਜਾ ਕੇ ਰਾਤੀ ਅੱਠ ਵਜੇ ਹੋਇਆ, ਐਫ ਆਈ ਆਰ ਤਾਂ ਦਰ- ਦਰਜ ਹੋਈ ਅੱਠ ਵਜੇ, ਸਾਢੇ ਸੱਤ ਵੇਲੇ ਸਵੇਰੇ ਸਾਢੇ ਸੱਤ ਵਜੇ ਬੱਚੇ ਦਾ ਐਕਸੀਡੈਂਟ ਦਾ ਮੌਤ ਹੁੰਦੀ ਹੈ ਤੇ ਪਰਚਾ ਹੁੰਦਾ ਸ਼ਾਮ ਨੂੰ ਅੱਠ ਵਜੇ।
ਜੀ
ਤੇ ਤੁਸੀਂ
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬਾਰਾਂ ਘੰਟੇ ਬਾਅਦ ਜਿਹੜਾ ਪਰਚਾ ਦਰਜ ਕੀਤਾ ਗਿਆ?
ਉਹ ਅਸੀਂ ਇਹੀ ਕਹਾਂ, ਸਾਡੇ ਮਨ 'ਚ ਇਹੀ ਸ਼ੱਕ ਹੈ ਵੀ ਉਹਨਾਂ ਨੇ ਇਹਨਾਂ ਦਾ ਮੂੰਹ ਬੰਦ ਕਰ ਦਿੱਤਾ ਮੈਨੇਜਮੈਂਟ ਨੇ, ਕੋਈ ਸੈਟਿੰਗ ਹੋਈ ਤਾਂ ਤਾਂ ਇਹ ਇਹਨਾਂ ਘੰਟੇ ਲੇਟ ਹੋਇਆ।
ਆਹੋ, ਕੋਈ ਨਾ ਕੋਈ ਸੈਟਿੰਗ ਹੋਈ ਹੋਊਗੀ। ਇਹ ਐਸਐਚਓ ਕਹਿੰਦਾ ਮੇਰੇ ਤਾਂ ਦਿਨ ਹੀ ਥੋੜੇ ਰਹਿੰਦੇ ਆ, ਹੁਣ ਕੀ ਲੈਣਾ?
ਆਹੋ,
ਉਹ ਕਹਿੰਦੇ ਰਿਟਾਇਰਮੈਂਟ ਤੇ ਆ।
ਕਿਹਨਾਂ ਨੇ ਤੁਹਾਨੂੰ ਇਹ ਗੱਲ ਕਹੀ?
ਮੈਨੂੰ ਸੁਣਨ ਚ ਆਇਆ ਵੀ ਰਿਟਾਇਰਮੈਂਟ ਤੇ ਆ ਇਹ।
ਦੋ ਮਹੀਨੇ ਦੀ ਰਿਟਾਇਰਮੈਂਟ ਤੇ ਉਹਨੂੰ ਕਿਹਾ ਵੀ ਮੈਨੂੰ ਕੀ ਸਿਰਦਰਦੀ ਲੈਣ ਦੀ ਲੋੜ ਆ, ਪੈਸਾ ਜੋ ਵੀ ਚਲੋ ਅਸੀਂ ਪੈਸਾ ਨਹੀਂ ਅਸੀਂ ਕੋਈ ਦਿੱਤਾ ਨਹੀਂ, ਨਾ ਸਾਨੂੰ ਪਤਾ ਦੇਖਿਆ, ਲੇਕਿਨ ਜਿਹੜਾ ਮੂੰਹ ਤੇ ਟੇਪ ਲੱਗੀ ਉਦਾਂ ਤਾਂ ਟੇਪ ਲੱਗਦੀ।
ਜਿੰਨੀ ਆਪਾਂ ਨਿਖੇਧੀ ਕਰੀ ਜਾ ਸਕਦੇ ਉਨੀ ਥੋੜ੍ਹੀ ਆ ਜੀ। ਤੇ ਇਸ ਅਸੀਂ ਮੈਂ ਪ੍ਰਸ਼ਾਸਨ ਵੱਲੋਂ ਮੈਂ ਜਵਾਬ ਦਵਾਉਂਦਾ, ਸਕੂਲ ਦੇ ਖਿਲਾਫ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਘਰ ਵਾਲਿਆਂ ਦਾ ਬਾਰ-ਬਾਰ ਇਹ ਕਹਿਣਾ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਨੇ ਸਹੀ ਤਰ੍ਹਾਂ ਨਾਲ ਡੀਲ ਨਹੀਂ ਕੀਤਾ, ਇੱਕ ਬੱਚੀ ਦੀ ਜਾਨ ਗਈ ਔਰ ਪ੍ਰਸ਼ਾਸਨ ਢਿੱਲਾ ਰਿਹਾ ਉੱਥੇ।
ਜਿਵੇਂ ਕਿ
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਉਹ ਨਹੀਂ ਜੀ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਨਾਲ ਦੀ ਨਾਲ ਕਾਰਵਾਈ ਕਰੀ ਹੈ ਜੀ। ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ। ਸਾਰੀ ਧਾਰਾਵਾਂ ਲਾਤੀਆਂ ਜੀ, ਸਕੂਲ ਮੈਨੇਜਮੈਂਟ ਕਮੇਟੀ ਦੇ ਲਾਤਾ, ਪ੍ਰਿੰਸੀਪਲ ਤੇ ਲੱਗ ਗਿਆ ਜੀ, ਪਰਚਾ ਹੋ ਗਿਆ, ਗਿਆਰਾਂ ਬੰਦਿਆਂ ਦੇ ਪਰਚਾ ਹੋਇਆ।
ਜਿਵੇਂ ਕਿ ਜਿਵੇਂ ਕਿ ਸਰ ਪਹਿਲਾਂ ਜਿਵੇਂ ਕਿ ਸਰ ਪਹਿਲਾਂ ਉਸ ਵਿਅਕਤੀਆਂ ਨੂੰ ਫੜ ਕੇ ਫੜ ਲਿਆ ਗਿਆ ਸੀਗਾ, ਫਿਰ ਬਾਅਦ ਵਿੱਚ ਦੱਸਿਆ ਗਿਆ ਕਿ ਉਹ ਬੱਚਿਆਂ ਨੂੰ ਛੱਡ ਦਿੱਤਾ ਗਿਆ, ਬੰਦਿਆਂ ਨੂੰ ਛੱਡ ਦਿੱਤਾ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹੂੰ ਨਹੀਂ, ਇਸ ਤਰ੍ਹਾਂ ਦੀ ਮੇਰੇ ਧਿਆਨ 'ਚ ਕੋਈ ਹੈ ਨਹੀਂ, ਜੇ ਹੋਈ ਤਾਂ ਮੈਂ ਚੈੱਕ ਕਰਾ ਕੇ ਹੁਣ ਕਾਰਵਾਈ ਕਰਾਂ।
ਇਹ ਹੁਣ ਕੀ ਦੋਸ਼ੀ ਪ- ਫੜ ਲਏ ਆ ਸਰ?
ਬਿਲਕੁਲ ਜੀ, ਫੜ ਲਿਆ।
ਇਹ ਨੈਗਲੀਜੈਂਸੀ ਹੈ ਜੀ। ਕੱਲ ਕੱਲ ਡੀਸੀ ਸਾਹਿਬ ਦੇ ਅੰਡਰ ਵੀ ਇੱਕ ਮੀਟਿੰਗ ਹੋਈ ਸੀ ਸਕੂਲਾਂ ਨਾਲ, ਉਸ ਦੇ ਬਾਵਜੂਦ ਅ, ਸਕੂਲਾਂ 'ਚ ਇੱਦਾਂ ਜਾਰੀ ਹੈ ਜੀ।
ਨੈਗਲੀਜੈਂਸੀ ਹੈ। ਹੂੰ ਜੀ। ਨਹੀਂ, ਅਸੀਂ ਚੈਕਿੰਗ ਸ਼ੁਰੂ ਕਰਤੀ ਜੀ, ਕੱਲ੍ਹ ਤੋਂ ਹੀ ਚੈਕਿੰਗ ਸਾਡੀ ਸ਼ੁਰੂ ਹੈ। ਇਸ ਸੰਬੰਧ 'ਚ ਜਿੱਥੇ ਵੀ ਕੋਈ ਇਸ ਤਰ੍ਹਾਂ ਦਾ ਹੋਊਗਾ ਤਾਂ ਸਖਤ ਕਾਰਵਾਈ ਕੀਤੀ ਜਾਊ।